ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਕੰਜੂਸ ਚਾਚੀ। ਘਰ ਪਰਿਵਾਰ ਦੀ ਆਮਦਨ ਤੇ ਖਰਚ ਦਾ ਹਿਸਾਬ ਚਾਚੀ ਰੱਖਦੀ ਸੀ, ਪਰ ਸਾਰੇ ਉਸ ਨੂੰ ਕੰਜੂਸ ਚਾਚੀ ਕਹਿੰਦੇ ਸਨ। ਇੱਕ ਦਿਨ ਅਨੂ ਕਹਿਣ ਲੱਗਾ, ਚਾਚੀ ਜੀ, ਜਦੋਂ ਸਾਰੇ ਹੀ ਤੁਹਾਨੂੰ ਕੰਜੂਸ ਚਾਚੀ ਕਹਿੰਦੇ ਹਨ ਤਾਂ ਤੁਹਾਨੂੰ ਗੁੱਸਾ ਨਹੀਂ ਲੱਗਦਾ? ਚਾਚੀ ਕਹਿਣ ਲੱਗੀ, ਨਹੀਂ ਪੁੱਤ, ਗੁੱਸਾ ਕਿਹੜੀ ਗੱਲ ਦਾ? ਅਨੂ ਕਹਿਣ ਲੱਗਾ, ਚਾਚੀ ਜੀ, ਤੁਸੀਂ ਕੰਜੂਸੀ ਕਰਕੇ ਪੈਸੇ ਜਮ੍ਹਾਂ ਕਿਉਂ ਕਰਦੇ ਹੋ? ਚਾਚੀ ਕਹਿਣ ਲੱਗੀ, ਸਮਾਂ ਆਉਣ 'ਤੇ ਦੱਸਾਂਗੀ। ਇੱਕ ਦਿਨ ਅਨੂ ਦੀ ਦਾਦੀ ਅਚਾਨਕ ਬਿਮਾਰ ਹੋ ਗਈ। ਉਸ ਨੂੰ ਫਟਾਫਟ ਹਸਪਤਾਲ ਲਿਜਾਇਆ ਗਿਆ। ਡਾਕਟਰ ਨੇ ਕਿਹਾ, ਹਾਰਟ ਅਟੈਕ ਹੋਇਆ ਹੈ, ਤੁਸੀਂ ਤੁਰੰਤ ਕਾਊਂਟਰ 'ਤੇ ਪੈਸੇ ਜਮ੍ਹਾਂ ਕਰਾਓ ਤਾਂ ਕਿ ਅਸੀਂ ਆਪਰੇਸ਼ਨ ਸ਼ੁਰੂ ਕਰ ਸਕੀਏ। ਹੁਣ ਸਾਰੇ ਸਲਾਹ ਕਰਨ ਲੱਗੇ ਕਿ ਇੰਨੇ ਜ਼ਿਆਦਾ ਪੈਸੇ ਕਿੱਥੋਂ ਆਉਣਗੇ। ਉੱਧਰੋਂ ਨਰਸ ਨੇ ਫੇਰ ਕਿਹਾ ਕਿ ਪੈਸੇ ਜਲਦੀ ਜਮ੍ਹਾਂ ਕਰਵਾਓ ਤਾਂ ਕਿ ਅਸੀਂ ਆਪਰੇਸ਼ਨ ਸ਼ੁਰੂ ਕਰ ਸਕੀਏ। ਸਭ ਬਹੁਤ ਘਬਰਾਏ। ਚਾਚੀ ਬੋਲੀ, ਇੱਕ ਮਿੰਟ, ਮੈਂ ਹੁਣੇ ਆਈ। ਚਾਚੀ ਨੇ ਸਾਰੇ ਪੈਸੇ ਲਿਆ ਕੇ ਅਨੂ ਨੂੰ ਫੜਾ ਦਿੱਤੇ ਤੇ ਕਿਹਾ, ਬੇਟੇ, ਜਿੰਨੇ ਪੈਸੇ ਚਾਹੀਦੇ ਹਨ ਜਮ੍ਹਾਂ ਕਰਵਾ ਦੇ। ਇੰਨੇ ਪੈਸੇ? ਅਨੂ ਹੈਰਾਨ ਹੋ ਗਿਆ ਕਿ ਚਾਚੀ ਕੋਲ ਇੰਨੇ ਪੈਸੇ ਕਿੱਥੋਂ ਆਏ? ਤਾਂ ਚਾਚੀ ਨੇ ਕਿਹਾ, ਪੁੱਤਰ, ਇਹ ਕੰਜੂਸੀ ਕਰਕੇ ਜੋੜੇ ਹੋਏ ਹਨ। ਤੁਸੀਂ ਦੱਸਣਾ, ਇਸ ਨੂੰ ਕੰਜੂਸੀ ਕਹੋਗੇ ਜਾਂ ਬੱਚਤ ਕਹੋਗੇ? ਕੀ ਸਾਨੂੰ ਕੰਜੂਸੀ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ? ਮੈਂ ਤਾਂ ਇਸ ਹਿਸਾਬ ਦੇ ਨਾਲ ਕਹਾਣੀ ਪਾਈ ਹੈ ਕਿ ਇਹ ਇੱਕ ਤਰ੍ਹਾਂ ਦੀ ਬੱਚਤ ਹੈ। ਤੁਸੀਂ ਦੱਸਣਾ, ਤੁਸੀਂ ਕੀ ਕਹਿੰਦੇ ਹੋ? ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ ਜ਼ਰੂਰ ਦੇਣਾ।